ਇੱਕ ਤਾਂ ਧੁੱਪ ਬੜੀ ਹੋ ਰਹੀ ਆ, ਹਾਏ, ਇੱਕ ਮੱਚਣਾ ਅੱਖਾਂ ਤੋਂ ਨਹੀਂ ਦੀਂਹਦਾ, ਘਰ ਪਤਾ ਨਹੀਂ ਕਿੰਨੀ ਕੁ ਦੂਰ ਆ। ਹਾਏ, ਥੱਕ ਗਈ ਮੈਂ ਤਾਂ। ਨੀ ਗੇਟ ਵੀ ਖੁੱਲ੍ਹਾ ਹੀ ਪਿਆ। ਨੀ ਕੁੜੇ, ਨੀ ਭੈਣੇ, ਹਾਏ, ਨੀ ਭੈਣੇ, ਹਾਏ ਹਾਏ, ਨੀ ਕਿੱਥੇ ਐ ਨੀ ਇਹ ਤਾਂ? ਨੀ ਭੈਣ, ਹਾਏ ਹਾਏ, ਮੈਂ ਤਾਂ ਥੱਕ ਗਈ।
ਮਾਸੀ ਆ ਗਈ।
ਹਾਏ।
ਮਾਸੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹਾਏ ਹਾਏ।
ਬਹਿ ਜਾ।
ਹਾਏ ਹਾਏ ਨੀ, ਹਾਏ ਹਾਏ ਨੀ, ਮੈਂ ਤਾਂ ਦਮ ਚੜ੍ਹ ਗਿਆ ਬੂ ਨੀ।
ਕਿਵੇਂ ਮਾਸੀ?
ਹਾਏ ਹਾਏ, ਨੀ ਖੜ੍ਹ ਜਾ, ਸਾਹ ਤਾਂ ਲੈ ਲੈਣ ਦੇ ਭੋਰਾ। ਹਾਏ ਨੀ, ਦਮ ਚੜ੍ਹ ਗਿਆ ਨੀ, ਪਾਣੀ ਦੀ ਘੁੱਟ ਝੁਲਸ ਦੇ। ਹਾਏ।
ਲਿਆਉਣੀ ਆ ਮਾਸੀ।
ਹਾਏ ਹਾਏ।
ਇਹ ਕਿੱਧਰੋਂ ਪੱਲੇ ਪੈ ਗਈ ਆ ਕੇ?
ਹੈਂ? ਹਾਏ ਨੀ, ਕਹੀ ਜੀ ਐ ਨੀ ਇਹ, ਪਾਣੀ ਦੀ ਘੁੱਟ ਵੀ ਮੰਗਣੀ ਪੈਂਦੀ ਅੱਜ ਕੱਲ੍ਹ। ਕਿਹੋ ਜਿਹਾ ਮਾੜਾ ਟਾਈਮ ਆ ਗਿਆ। ਮੇਰੀ ਭੈਣ ਵੀ ਨਹੀਂ ਦਿਖਦੀ। ਹਾਏ।
ਲੈ ਮਾਸੀ।
ਬਹੂ, ਮੇਰੀ ਭੈਣ ਕਿੱਥੇ ਐ?
ਉਹ ਤਾਂ ਨਾ ਕੁੜੀ ਕੋਲੇ ਗਈ ਆ।
ਹੈਂ?
ਭੈਣ ਬਿਮਾਰ ਸੀਗੀ।
ਅੱਛਾ।
ਹਾਂ, ਉਹਦੇ ਕੋਲੇ ਗਈ ਆ।
ਅੱਛਾ।
ਲਾ ਕੇ ਆਊਗੀ 10-15 ਦਿਨ, ਕਹਿੰਦੀ ਸੀ ਮੈਂ ਜਾ ਆਵਾਂ।
ਚੱਲ ਵਧੀਆ ਗੱਲ ਹੋ ਗਈ।
ਹਾਂ।
ਮੈਂ ਤੇਰੇ ਕੋਲ ਰਹਿ ਜੂੰਗੀ 10-15 ਦਿਨ, ਹੈਨਾ? ਚੱਲ ਮੇਰੀ ਭੈਣ ਦੀ ਜਗ੍ਹਾ ਮੈਂ ਰਹਿ ਜੂੰਗੀ ਤੇਰੇ ਕੋਲੇ। ਵੱਡੇ ਬੰਦੇ ਦਾ ਸਹਾਰਾ ਹੀ ਹੁੰਦਾ ਹੈ।
ਮਾਸੀ, ਤੂੰ ਕੀ ਕਰੇਂਗੀ? ਉਹ ਤਾਂ ਹੈ ਨੀ ਗੀ ਘਰੇ ਮੰਮੀ।
ਲੈ, ਕੀ ਗੱਲਾਂ ਕਰੀ ਜਾਂਦੀ ਐ? ਨਾ ਮੰਮੀ ਕਿਹੜਾ ਤੇਰੀ ਨਾਲ ਘਰ ਚੱਕ ਕੇ ਲੈ ਗਈ ਭਾਈ, ਤੂੰ ਤਾਂ ਹੈਗੀ ਐ ਸੁੱਖ ਨਾਲ ਘਰੇ। ਹੈਂ? ਮੁੰਡਾ ਕਿੱਥੇ ਆ? ਮੁੰਡਾ ਨਹੀਂ ਦਿਖਦਾ।
ਉਹ ਤਾਂ ਮਾਸੀ ਗਿਆ ਵਿਆ ਕੰਮ ਤੇ।
ਅੱਛਾ, ਜਾ ਐਂ ਕਰ, ਮੇਰੇ ਵਾਸਤੇ ਨਾ ਉਹ ਮੰਗਵਾ ਦੇ, ਉਹ ਕਾਲਾ ਕਾਲਾ ਜੂਸ।
ਕਿਹੜਾ ਕਾਲਾ ਜੂਸ?
ਨੀ ਉਹ ਮੱਚਣਾ, ਮੈਨੂੰ ਨਾਮ ਨਹੀਂ ਲੈਣਾ ਆਉਂਦਾ।
ਅੱਛਾ, ਉਹ ਕੋਕ।
ਆਹੋ, ਕੋਕ ਕੋਕ, ਪਤਾ ਨਹੀਂ ਕੀ, ਉਹ ਮੰਗਵਾ ਦੇ। ਮੈਂ ਤਾਂ ਮੇਰੀ ਭੈਣ ਵਾਸਤੇ ਸੂਟ ਲੈ ਕੇ ਆਈ ਸੀ। ਚੱਲ ਕੋਈ ਨਾ, ਮੇਰੀ ਭੈਣ ਨੂੰ ਦੇ ਦੂੰਗੀ, ਆਊਗੀ ਜਦੋਂ।
ਦਿਖਾਈਂ, ਦਿਖਾਈਂ ਮਾੜਾ ਜਿਹਾ ਸੂਟ।
ਨਾ, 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 ਇਹ ਕੋਈ ਲਿਹਾਜ਼ ਨਹੀਂ ਹੈਗੀ। ਤੂੰ ਐਂ ਕਰ, ਮੇਰੇ ਵਾਸਤੇ ਉਹ ਮੰਗਾ ਦੇ ਕਾਲਾ ਕਾਲਾ ਜੂਸ। ਗਰਮੀ ਬੜੀ, ਅੱਗ ਲੱਗੀ ਜਾਂਦੀ ਐ ਬੱਸਾਂ 'ਚ।
ਆਹੋ, ਮੂਤ ਮੰਗਾ ਦੇ ਇਹਨੂੰ।
ਹੈਂ?
ਕੁਛ ਨਹੀਂ, ਕੁਛ ਨਹੀਂ, ਮੈਂ ਲਿਆਉਣੀ ਆ, ਮੰਗਾ ਦਿੰਦੀ ਆ, ਫੋਨ ਕਰ ਦਿੰਦੀ ਆ।
ਹਾਂ ਹਾਂ, ਫੋਨ ਕਰ ਦੇ। ਚੱਲ, ਇਹ ਵੀ ਆਰਾਮਦਾਰੀ ਹੋ ਗਈ ਵੀ ਭੈਣ ਘਰੇ ਨਹੀਂ ਹੈਗੀ। ਹੁਣ 10-15 ਦਿਨ ਮੌਜਾਂ ਨਾਲ ਰੋਹਬ ਨਾਲ ਰੋਟੀ ਖਾਊਂਗੀ। ਘਰੇ ਤਾਂ ਕੋਈ ਜਾਤ ਨਹੀਂ ਪੁੱਛਦਾ, ਇੱਥੇ ਤਾਂ ਰੋਹਬ ਪੂਰਾ ਚਲਾਉਂਗੀ। ਨੀ ਲਿਆ ਦੇ ਕੁੜੇ ਹੁਣ। ਹਾਏ।
ਓਹੋ ਮਾਸੀ, ਮੈਂ ਤਾਂ ਐਂ ਕਹਿੰਦੀ ਸੀ, ਉਹ ਜਿਹੜਾ ਤੂੰ ਮੰਗਦੀ ਸੀ ਕੀ ਉਹ ਉਹ ਕੋਕ ਕਾਲਾ ਕਾਲਾ, ਤੇ ਉਹ ਨਾ ਹੈ ਨਹੀਂ, ਉਹ ਜਵਾਕ ਪੀ ਗਏ। ਤੈਨੂੰ ਪਤਾ ਤਾਂ ਹੈਗਾ ਛੁੱਟੀਆਂ ਨੇ ਨਾ ਹੁਣ ਤੇ ਮੈਂ
ਨਾ ਜੇ ਭਾਈ ਜਵਾਕ ਪੀ ਗਏ ਨਾ, ਦੁਕਾਨਾਂ ਮੁੱਕ ਗਈਆਂ ਕਿ ਬਾਣੀਆਂ ਮੁੱਕ ਗਏ?
ਉਹ ਮਾਸੀ, ਤੈਨੂੰ ਪਤਾ ਤਾਂ ਹੈਗਾ, ਦੇਖ ਕਿੰਨੀ ਧੁੱਪ ਆ ਗਈ, ਗਰਮੀ ਤਾਂ ਹੋ ਰਹੀ ਹੈ ਲੋਹੜਿਆਂ ਦੀ। ਤੇ ਨਾ ਉਹਨੂੰ ਆ ਜਾਂਦੇ ਤੇਰੇ ਪੁੱਤ ਨੂੰ, ਫਿਰ ਮੈਂ ਮੰਗਾ ਦਿੰਨੀ, ਉਹਨੂੰ ਫੋਨ ਕਰ ਦਿੰਨੀ ਆ। ਜੇ ਕੁਝ ਹੋਰ ਖਾਣਾ ਉਹ ਦੱਸਦੀ, ਮੈਂ ਪਾਓ ਫੜ ਹੀ ਲਿਆਊਗਾ।
ਮੇਰੀ ਭੈਣ ਨਾ ਸਹੀ ਕਹਿੰਦੀ ਸੀ ਵੀ ਜਦੋਂ ਤੱਕ ਮੈਂ ਹੁੰਨੀ ਆ ਨਾ, ਉਦੋਂ ਤੱਕ ਇੱਜ਼ਤ ਕਰਦੀ ਹੈ ਨੂੰਹ ਮੇਰੀ। ਸੱਚੀ ਗੱਲ ਹੈ ਮੇਰੀ ਭੈਣ ਦੀ। ਮਗਰੋਂ ਤਾਂ ਪਾਣੀ ਵੀ ਮੰਗ ਕੇ ਲੈਤਾ ਨਾ। ਐ ਸੇਵਾ ਕਰਦੇ ਹੁੰਦਾ ਤੁਹਾਡੇ ਵੱਡੇ ਦੇ, ਅਸੀਂ ਤੇਰੇ ਮਾਂ-ਬਾਪ ਨੇ ਸਿਖਾਇਆ ਤੈਨੂੰ ਐ।
ਉਹ ਮਾਸੀ, ਕਿਉਂ ਬੇਇੱਜ਼ਤੀ ਕਰਦੀ ਆ? ਅੱਗੇ ਕਿਹੜਾ ਤੈਨੂੰ ਪੁੱਛਿਆ ਨਹੀਂ ਹੈ? ਆ ਵੇਖ, ਸਿਖਰ ਦੁਪਹਿਰਾ ਹੋਇਆ ਪਿਆ, ਕਿੱਧਰ ਜਾਊਂਗੀ ਮੈਂ ਦੱਸੀ?
ਨਾ ਜਾਣ ਨੂੰ ਕੀ ਹੈ, ਜਦੋਂ ਤੇਰੇ ਭਾਈ ਭਰਜਾਈ ਆਉਂਦੇ ਨੇ ਉਹ ਤਾਂ ਬੜੀਆਂ ਦਾਲ ਭੁਜੀਆ ਲਾ ਦੇਣੀ ਹੈ, ਹੈਂ? ਜੇ ਹੁਣ ਮੈਂ ਆ ਗਈ, ਹੁਣ ਤੁਹਾਡੇ ਬਾਣੀਏ ਵੀ ਮੁੱਕ ਗਏ ਤੇ ਧੁੱਪ ਵੀ ਚੜ ਗਈ, ਜਵਾਕ ਵੀ ਪੀ ਗਏ ਠੰਡਾ ਹੈ।
ਉਹ ਮਾਸੀ, ਉਹ ਫੋਨ ਕਰ ਦਿੰਦੇ ਆ, ਤੂੰ ਤਾਂ ਫੋਨ ਵੀ ਨਹੀਂ ਕਰਿਆ, ਦੱਸਿਆ ਵੀ ਨਹੀਂ। ਜੇ ਤੂੰ ਫੋਨ ਕਰਿਆ ਹੁੰਦਾ, ਤੈਨੂੰ ਅੱਡੇ ਤੋਂ ਜਾ ਕੇ ਲਿਆਉਂਦੇ।
ਨੀ ਮੱਚਣਾ ਮਗਲੈਲ ਮੇਰੇ ਕੋਲ ਹੈ ਨਹੀਂ, ਫੋਨ ਕਿੱਥੋਂ ਦੀ ਕਰਾਂ?
ਤੇਰੇ ਕੋਲ ਸੀ ਤੇ ਸੀਗਾ ਉਹ ਛੋਟਾ ਜਿਹਾ।
ਨਹੀਂ, ਉਹ ਤਾਂ ਟੁੱਟ ਗਿਆ ਸੀਗਾ, ਉਹ ਜਵਾਕਾਂ ਨੇ ਘਰੇ ਖੇਡਦਿਆਂ ਨੇ ਤੋੜਤਾ।
ਐ ਨਹੀਂ ਮਾਸੀ, ਤੇਰੀ ਪੂਰੀ ਇੱਜ਼ਤ ਕਰਦੇ ਆ ਅਸੀਂ, ਪਰ ਜਦੋਂ ਦੱਸਿਆ ਹੁੰਦਾ ਨਾ, ਹਰ ਇੱਕ ਚੀਜ਼ ਲਿਆ ਕੇ ਰੱਖਦੇ। ਤੂੰ ਕੱਲੀ ਕੱਲੀ ਸਾਡੀ ਮਾਸੀ ਆ।
ਚੱਲ ਆਏਂ ਕਰ। ਹਾਂ, ਇਹ ਤਾਂ ਮੈਨੂੰ ਪਤਾ ਹੈ, ਇਹ ਤਾਂ ਮੇਰੀ ਨੂੰਹ ਬਥੇਰੀ ਚੰਗੀ ਹੈ।
ਤੇ ਫੇਰ? ਤੇ ਫੇਰ?
ਚੱਲ ਆਏਂ ਕਰ ਕੁੜੇ, ਮੇਰੇ ਵਾਸਤੇ ਆਲੂ ਵਾਲੇ ਪਰੌਂਠੇ ਬਣਾ ਦੇ ਫਿਰ ਚਾਹ ਨਾਲ, ਚੰਗਾ?
ਹਾਏ, ਆਲੂ ਵਾਲੇ ਪਰੌਂਠੇ!
ਹੈ?
ਕੁਛ ਨਹੀਂ ਮਾਸੀ, ਮੈਂ ਤੈਨੂੰ ਨਾ ਠੰਡਾ ਹੀ ਮੰਗਾ ਦਿੰਨੀ ਆ, ਤੂੰ ਕਾਲਾ ਕਾਲਾ ਜਿਹਾ ਜਿਹੜਾ ਕਹਿਨੀ ਆ, ਹਨਾ?
ਹਾਂ, ਉਹੀ ਗੱਲ ਫਿਰ ਮੰਗਵਾ ਦੇ।
ਹੁਣ ਤਾਂ ਮੱਚਣਾ ਨਾ ਸਿਲੰਡਰ ਮੂਰੇ ਵੀ ਨਹੀਂ ਖੜਾ ਜਾਂਦਾ, ਇੰਨੀ ਲੋੜਿਆਂ ਦੀ ਗਰਮੀ ਆ, ਮੈਂ ਕੀ ਕਰੂੰਗੀ?
ਹੈ, ਉਹ ਅੱਗੇ ਕਿਹੜਾ ਲੱਲਰ ਲਾਉਣੀ ਆ ਤੂੰ।
ਕੀ ਕਿਹਾ ਸੀ?
ਕੁਛ ਨਹੀਂ ਕਹਿੰਦੀ ਮੈਂ ਤਾਂ, ਐਂ ਕਹਿੰਦੀ ਮੇਰੀ ਨੂੰਹ ਬੜਾ ਹੀ ਸਿਆਣੀ ਆ, ਬੜਾ ਹੀ ਸਿਆਣੀ। ਉਹ ਸਾਡੇ ਵਾਲੀ ਤਾਂ ਨਾ ਪਾਣੀ ਦੀ ਘੁੱਟ ਨਹੀਂ ਪਿਆਉਂਦੀ ਹੈਗੀ ਬੈਠਿਆਂ ਨੂੰ, ਆਪ ਮੱਚਣਾ ਸਾਰਾ ਕੰਮ ਕਾਰ ਕਰਨਾ ਪੈਂਦਾ।
ਅੱਛਾ
ਤਾਂ ਹੁਣ ਸੋਚੇ ਵੀ ਚੱਲ ਭੈਣ ਕੋਲੇ 10 ਦਿਨ ਲਾਇਆ ਵਾਂ। ਕੁੜੇ ਲੱਤਾਂ ਵੀ ਬੜੀਆਂ ਦੁਖਦੀਆਂ ਨੇ, ਰਾਤ ਨੂੰ ਮਾਲਸ਼ ਕਰਦੀ ਤੇਲ ਦੀ ਮੇਰੇ, ਚੰਗਾ?
ਮਾਸੀ, ਮੰਮੀ ਤਾਂ ਨਹੀਂ ਆਉਂਦੀ 15-20 ਦਿਨ। ਤੂੰ 15-20 ਦਿਨ ਇੱਥੇ ਰਹਿ ਕੇ ਕੀ ਕਰੇਂਗੀ?
ਕਿਉਂ ਕੁੜੇ, ਮੇਰੀ ਭੈਣ ਦਾ ਘਰ ਨਹੀਂ ਹੈਗਾ? ਆ ਕੇ ਕੀ ਕਰੇਗੀ? ਤੂੰ ਕੱਲ ਦੀ ਚੀਚਣੀ ਆਈ, ਤੂੰ ਮੈਨੂੰ ਪੁੱਛੇਗੀ ਹੈ ਮੈਂ ਕੀ ਕਰੂੰਗੀ?
ਉਹ
ਬਾਹਰ ਨਾ ਮੇਰੇ ਅੱਗੇ ਜਵਾਬ ਲੈਣਾ। ਹੁਣ ਮੇਰੀ ਭੈਣ ਨੂੰ ਮਗਲੈਲ ਤੇ ਲਾ ਦੂੰਗੀ ਫੋਨ।
ਤੇ ਹੁਣ ਤਾਂ ਮਾਸੀ ਕਹਿੰਦੀ ਸੀ ਹੈ ਨਹੀਂ ਤੇਰੇ ਕੋਲੇ।
ਨਹੀਂ, ਉਹ ਤਾਂ ਮੈਂ ਉਹੀ ਕਹਿੰਦੀ ਸੀ, ਹੈਗਾ ਮੇਰੇ ਕੋਲ ਫੋਨ ਤਾਂ। ਲੈ ਫੋਨ ਵੀ ਨਾ ਕਿੱਥੇ ਸਰਦਾ।
ਤੇ ਫਿਰ ਮਾਸੀ ਚਤਰਾਈਆਂ ਜੀਆਂ ਕਾਹਤੋਂ ਕਰਦੀ ਆ?
ਤੂੰ ਹੁਣ ਮੈਨੂੰ ਐਂ ਦੱਸ ਦੇ, ਨਹੀਂ ਮੈਨੂੰ ਕੁਛ ਖਵਾਏ ਪਿਆਏਂਗੀ? ਨਹੀਂ, ਮੁੰਡਾ ਆਉਂਦਾ, ਮੁੰਡੇ ਨੂੰ ਦੱਸੂੰਗੀ ਹਾਂ ਵੀ ਭੋਰਾ ਇੱਜ਼ਤ ਨਹੀਂ ਕਰਦੀ ਹੈਗੀ ਭਾਈ ਤੇਰੀ ਬਹੂ ਤਾਂ।
ਇਹ ਮਾਸੀ, ਉਹ ਕੰਮ ਤੇ ਗਿਆ ਵਾ, ਤੈਨੂੰ ਪਤਾ ਹੈਗਾ ਦੁਪਹਿਰੇ ਆਊਗਾ। ਮੈਂ ਉਹਨੂੰ ਫੋਨ ਕਰ ਦਿੰਦੀ ਆ, ਹਰ ਇੱਕ ਚੀਜ਼ ਲਿਆਊ ਤੇਰੇ ਵਾਸਤੇ।
ਨਹੀਂ, ਹੁਣ ਕਿਉਂ ਮਗਜ ਖਾਦਾ? ਲਿਆ ਦੇ ਭੋਰਾ ਜੇ ਕੁਛ ਦੇਂਗੀ। ਮੱਚਣਾ ਹਲਕ ਸਕਾਤਾ ਮੇਰਾ ਤਾਂ, ਇੱਕ ਤਾਂ ਮੈਂ ਊਂ ਬਿਮਾਰ ਆ।
ਹਾਏ ਹਾਏ।
ਕਰਦੀ ਆ ਸਿਆਪਾ ਤੇਰਾ।
ਹੈਂ? ਹੁਣ ਪਤਾ ਨਹੀਂ ਕੀ ਘੁਸਰ ਮੁਸਰ ਕਰੀ ਜਾਂਦੀ ਐ, ਲੈ ਦੱਸ, ਹੈਂ? ਕੁੜੇ ਇੱਕ ਕੋਕ ਦੀ ਬੋਤਲ ਨਹੀਂ ਮੰਗਾਈ ਜਾਂਦੀ ਹੈਗੀ, ਹੈਂ? ਸਰੇ ਹੀ ਪਏ ਅੱਜ ਕੱਲ੍ਹ ਦੀਆਂ ਨੂੰਹਾਂ ਦਾ ਵੀ। ਪਹਿਲਾਂ ਬੜੇ ਸੋਹਣੇ ਜ਼ਮਾਨੇ ਸੀ ਕੁੜੇ, ਜਦੋਂ ਉਹ ਪਾਣੀ 'ਚ ਸਰਬਤ ਘੋਲ ਘੋਲ ਕੇ ਪਿਲਾਉਂਦੀਆਂ ਹੁੰਦੀਆਂ ਸੀ। ਆਹ ਅੱਜ ਦੀਆਂ ਤਾਂ ਦੇਖ ਲਾ, ਉਹ ਦੁਕਾਨ ਤੋਂ ਮੰਗਾ ਕੇ 10 ਰੁਪਏ ਵਾਲੀ ਬੋਤਲ ਉਹ ਵੀ ਸਾਰ ਦਿੰਦੀਆਂ ਨੇ। ਹਾਂ, ਕੰਮ ਤੋਂ ਟਲਦੀਆਂ ਨੇ। ਹਾਂ।
ਦੇਖੀ ਕਿਤੇ ਮੰਗਰ ਵੀ ਨਾ ਆ ਜੇ। ਲੈ, ਹੁਣ ਆ ਕੇ ਬਹਿ ਗਈ ਸਿਰ ਤੇ ਮੇਰੇ, ਆ ਕੇ ਮੈਨੂੰ ਉਹ ਮੰਗਾ ਦੇ ਕਾਲਾ ਕਾਲਾ ਜਿਹਾ। ਲੈ ਦੱਸ, ਘਰੋਂ ਤੂੰ ਭੁੱਖੀ ਆਈ ਆ ਤੇ ਸਾਨੂੰ ਫੋਨ ਕਰ ਦਿੰਦੀ, ਜਾ ਕੇ ਤੈਨੂੰ ਲੈ ਆਉਂਦੇ, ਡੰਮ ਦਿੰਦੇ ਮੱਥਾ ਤੇਰਾ। ਤੇ ਹੁਣ ਕਹਿੰਦੀ ਐ ਮੈਨੂੰ ਖਵਾ ਪਿਆ ਦੇ, ਹੈਂ? ਤੇ ਘਰੋਂ ਭੁੱਖੀ ਆਈ ਆ ਤੂੰ, ਪੁੱਛਣ ਵਾਲਾ ਹੋਵੇ। ਘਰੋਂ ਤੈਨੂੰ ਬੜਾ ਇਹਨੇ ਮਾਲ ਪੂੜੇ ਬਣਾ ਬਣਾ ਕੇ ਦਿੰਦੀ ਹੋਣੀ ਹੈਗੀ, ਹੁਣ ਇੱਥੇ ਆ ਕੇ ਗੱਲਾਂ ਮਾਰਦੀ ਆ ਰੋ। ਨਾਲੇ ਮੈਂ ਕਿਹਾ ਵੀ ਮਾਸੀ, ਮੰਮੀ ਤਾਂ ਮੇਰੀ ਹੈ ਨੀ ਗੀ ਘਰੇ, 15 ਦਿਨ ਲਾ ਕੇ ਆਊਗੀ ਕੁੜੀ ਕੋਲੇ, ਉੱਥੇ ਜਾਂਦੀ ਹੈਗੀ। ਇਹ ਕਹਿੰਦੀ ਲੈ ਘਰੋਂ ਕਿਹੜਾ ਤੂੰ ਹੈ ਨੀ ਘਰੇ, ਦੱਸ ਜੇ ਉਹ ਨਹੀਂ ਹੈਗੀ ਤਾਂ। ਯਾਰ ਬੜਾ ਸਿਆਪਾ ਹੋ ਗਿਆ, ਮੈਂ ਹੁਣ ਦੱਸ ਕੀ ਕਰਾਂ? ਹੁਣ ਮੈਂ ਇਹਨੂੰ ਕਹਿ ਵੀ ਨਹੀਂ ਸਕਦੀ ਜਾਣ ਨੂੰ, ਤੇ ਮੈਂ ਤਾਂ ਐਂ ਕਰਦੀ ਆ, ਮੰਮੀ ਨੂੰ ਕਹਿਣੀ ਆ ਵੀ ਮੰਮੀ ਤੂੰ ਆ ਜਾ, ਪਰ ਉਹਨੇ ਕਹਿਣਾ ਮੈਂ ਵੀ ਨਹੀਂ ਆ ਸਕਦੀ, ਕੁੜੀ ਬਿਮਾਰ ਹੈਗੀ। ਕੀ ਕਰਾਂ ਮੈਂ? ਕਿਤੇ ਸੁਣ ਵੀ ਨਾ ਲਵੇ, ਹੋਰ ਕਿਤੇ ਕੀਕਣੀ ਮਗਰ ਪੈ ਜੂਗੀ ਮੇਰੇ। ਚੱਲ ਰੋਟੀ ਮੰਗੇ ਸੀ ਤੇ ਦਮਦੀ ਆ ਮੱਥਾ ਇਹਦਾ, ਮੈਂ ਕਰਦੀ ਆ ਕੁਛ। ਐਕਸ਼ਨ।
ਲੈ ਵੇ ਪੁੱਤ, ਆ ਗਿਆ ਤੂੰ? ਅੱਛਾ, ਨਾ ਭਾਈ, ਪੈਰੀਂ ਪੂਰੀ ਹੱਥ ਲਾਉਣ ਦਾ ਰਿਵਾਜ ਗਿਆ ਹੈ। ਹੈਂ, ਹੁਣ ਆਖੇ ਤੋਂ ਜਿਹੇ ਜਿਹੇ ਲਾਏ, ਉਹੇ ਜਿਹੇ ਨਾ ਲਾਏ। ਅਹੀ ਤੇਰੀ ਬਹੂ ਨਿਕੰਮੀ ਆ, ਹੈਂ? ਇੱਕ ਪਾਣੀ ਦਾ ਗਲਾਸ ਪਿਆ ਕੇ ਸਾਰਤਾ।
ਅੱਛਾ ਮਾਸੀ।
ਹਾਂ, ਕਹਿੰਦਾ ਅੱਛਾ ਮਾਸੀ।
ਆਪ ਚੱਕ ਕੇ ਪੀ ਲੈਂਦੀ ਤਾਂ ਕੀ, ਆਪਣੇ ਘਰ ਸੀਗਾ, ਕਿਹੜਾ ਬਗਾਨਾ ਸੀ।
ਅੱਛਾ, ਨਾ ਅੱਜ ਤੱਕ ਹੱਸੀ ਕਾਹਤੋਂ ਜਾਂਦੇ ਹੋ?
ਐਕਸ਼ਨ।
ਲੈ ਆ ਗਿਆ
ਹੋਰ ਪੁੱਤ। ਮਾਸੀ ਕਾਇਮ ਆ?
ਮੈਂ ਤਾਂ ਕਾਇਮ ਆ। ਨਾ ਭਾਈ, ਕੀ ਗੱਲ, ਪੈਰੀਂ ਪੂਰੀ ਹੱਥ ਲਾਉਣ ਦਾ ਰਿਵਾਜ ਗਿਆ ਹੈ? ਆ ਕਹੇ ਤਾਂ ਜਿਹੇ ਜਿਹੇ ਲਾਏ, ਉਹੇ ਜਿਹੇ ਨਾ ਲਾਏ, ਹੈਂ? ਅਹੀ ਜੀ ਤੇਰੀ ਬਹੂ ਨਿਕੰਮੀ ਆ।
ਕੀ ਹੋ ਗਿਆ? ਐਵੇਂ ਬੁੜ ਬੁੜ ਲਾਈ ਆ।
ਵੇ ਭਾਈ, ਬੁੜ ਬੁੜ ਦੀ ਗੱਲ ਨਹੀਂ ਹੈਗੀ। ਆ ਜਦੋਂ ਤੇਰੀ ਮਾਂ ਹੁੰਦੀ ਸੀ ਨਾ, ਹੈਂ, ਘਰੇ, ਮੈਨੂੰ ਕਦੇ ਨਹੀਂ ਉਹਨੇ ਐ ਬੋਲੀ ਸੀ, ਹੈਂ, ਆਉਂਦੀ ਨੂੰ ਠੰਡਾ ਤੱਤਾ ਸਾਰਾ ਦਿੰਦੀ ਸੀ। ਅੱਜ ਤੇਰੀ ਮਾਂ ਉੱਥੇ ਪਤਾ ਨਹੀਂ ਕੁੜੀ ਕੋਲ ਗਈ ਆ, ਪਤਾ ਨਹੀਂ ਕਿੱਥੇ ਗਈ ਆ। ਤੇਰੀ ਬਹੂ ਨੇ ਕੱਲਾ ਪਾਣੀ ਦਾ ਗਲਾਸ ਪਿਆ ਕੇ ਸਾਰਤਾ। ਨਾ ਕੀ ਗੱਲ ਭਾਈ, ਮੇਰੀ ਕੋਈ ਇੱਜ਼ਤ ਨਹੀਂ ਹੈਗੀ, ਹੈਂ?
ਚੱਲ ਕੋਈ ਨਾ ਮਾਸੀ, ਆਪ ਚੱਕ ਕੇ ਪੀ ਲੈਂਦੀ ਤਾਂ ਕੀ ਸੀ, ਜੇ ਉਹਨੇ ਨਹੀਂ ਫੜਾਇਆ ਤਾਂ, ਉਹ ਤਾਂ ਹੈਗੀ ਆ ਜਿਹੇ ਜਿਹੀ ਹੈਗੀ ਆ।
ਅੱਛਾ, ਤੂੰ ਤਾਂ ਫਿਰ ਉਹੀ ਰਹਿ ਗਿਆ ਗੌਰੋ ਦਾ, ਜੋਰੋ ਦਾ ਗੁਲਾਮ, ਹਨਾ?
ਨਾ ਨਾ, ਅਸੀਂ ਤਾਂ
ਹਾਂ, ਕਾਹਨੂੰ ਨਹੀਂ ਆ ਮਸਕਰੀਆਂ ਜੇ ਨਾ ਹੱਸ, ਮੈਨੂੰ ਸਭ ਪਤਾ ਹੈ। ਹਾਂ, ਮੈਨੂੰ ਮੇਰੀ ਭੈਣ ਸਾਰੇ ਦੁੱਖ ਸੁੱਖ ਕਰ ਲੈਂਦੀ ਐ, ਉਹਦੀ ਗੱਲ ਵੀ ਨਹੀਂ ਤੂੰ ਤਾਂ ਸੁਣਦਾ ਹੈਗਾ।
ਅੱਛਾ, ਚੱਲ ਕੋਈ ਨਾ।
ਕੀ ਕੋਈ ਨਾ, ਹੈਂ? ਤੂੰ ਉਹਨੂੰ ਜਾ ਕੇ ਮਾੜਾ ਮੋਟਾ ਕਹਿ ਵੀ ਭਾਈ ਮੇਰੀ ਮਾਸੀ ਆਈ ਹੈ, ਸੇਵਾ ਸੂਵਾ ਕਰ ਉਹਦੀ।
ਚੱਲ ਚੱਲ ਕਹੂੰਗਾ, ਕੋਈ ਗੱਲ ਨਹੀਂ।
ਹਾਂ, ਕਹੂੰਗਾ। ਪੂਰੇ ਰੋਅਬ ਨਾਲ ਕਹੀਂ। ਹਾਂ, ਐਵੇਂ ਨਹੀਂ ਜਨਾਨੀ ਥੱਲੇ ਲੱਗਿਆ ਜਾਂਦਾ ਹੁੰਦਾ।
ਕੋਈ ਨਾ।
ਜੇ ਜਨਾਨੀ ਥੱਲੇ ਲੱਗ ਗਿਆ, ਤੈਨੂੰ ਜਮੀਂ ਥੱਲੇ ਲਾ ਲੂਗੀ ਉਹ। ਬਹਿ ਹਾਂ, ਡੰਡਾ ਚੱਕ ਕੇ ਰੱਖਿਆ ਕਰ।
ਨਾ ਨਾ, ਮੈਂ ਨਹੀਂ ਲੱਗਦਾ, ਕੋਈ ਨਾ। ਨਾ,
ਉਹ ਮੇਰੇ ਵਾਲਾ ਮੁੰਡਾ ਦੇਖ ਲੈ, ਸੂਲੀ ਤੇ ਚਾੜ੍ਹ ਕੇ ਰੱਖਦਾ।
ਕੋਈ ਨਾ।
ਆਏਂ ਤੱਕਲੇ ਵਾਂਗੂ ਸਿੱਧੀ ਕਰਕੇ ਰੱਖਦਾ।
ਕੋਈ ਨਾ, ਕੋਈ ਨਾ।
ਹਾਂ।
ਚੱਲ।
ਹੋਰ ਘਰੇ ਠੀਕ ਸੀ ਮਾਸੀ ਸਾਰੇ?
ਆਹੋ ਠੀਕ ਸੀ ਸਾਰੇ, ਚੱਲ ਚਾਹ ਪਾਣੀ ਪੀ ਲੈ ਜਾ ਕੇ।
ਚੰਗਾ ਮਾਸੀ।
ਨਾਲੇ ਸਮਝਾ ਦੀ ਬਹੂ ਨੂੰ ਆਪਦੀ ਨੂੰ।
ਚੰਗਾ।
ਹਾਂ, ਇਹ ਤਾਂ ਆਪ ਜਿਹਾ ਜਿਹਾ ਬੁੱਝੜ ਹੈਗਾ ਹੈ। ਅੱਗੋਂ ਕਹਿੰਦਾ ਤੂੰ ਆਪ ਚੱਕ ਕੇ ਪੀ ਲੈਂਦੀ, ਦੱਸ ਹੈ ਵੀ ਜੇ ਮੈਂ ਆਪ ਹੀ ਚੱਕ ਕੇ ਪੀਣਾ ਸੀ, ਮੈਂ ਤੁਹਾਡੇ ਕੋਲ ਵੀ ਧੱਕੇ ਖਾਣ ਆਉਣਾ ਸੀ। ਉਹੀ ਗੱਲ, ਜਿਹੇ ਜਿਹੇ ਵਾਲੇ ਉਹੇ ਜਿਹੇ ਕੁੱਜੇ। ਭੈਣ ਦਾ ਮੁੰਡਾ ਤਾਂ ਭੈਣ ਮੇਰੀ ਭੈਣ ਦਾ ਹੀ ਹੈ ਚੱਲ, ਪਰ ਫੇਰ ਵੀ ਚੰਦਰਾ ਗਿਆ ਬਾਪ ਤੇ ਹੈ। ਜੇ ਕਦੇ ਬਾਪ ਨੇ ਗੱਲ ਸੁਣੀ ਹੋਵੇ ਤਾਂ ਕਦੇ ਪੁੱਤ ਸੁਣੇ। ਚੱਲ ਆਪਾਂ ਕੀ ਲੈਣਾ। ਆਏ ਆਏ।
ਲੈ ਬਣਾ ਦਾ ਉਹਨੂੰ ਦੋ ਰੋਟੀਆਂ, ਮੁੜ ਕੇ ਨਾ ਮੈਂ ਬੁੜਬੁੜ ਕਰੂਗੀ, ਫੇਰ ਕਹੂਗੀ ਮੈਨੂੰ ਖਵਾਇਆ ਨਹੀਂ ਕੁਛ, ਪਿਆਇਆ ਨਹੀਂ, ਮੇਰੀ ਭੈਣ ਹੈ ਨਹੀਂ ਸੀਗੀ ਅੱਜ ਤੇ ਮੈਨੂੰ ਕੁਛ ਪੁੱਛਿਆ ਨਹੀਂ। ਹਾਂ।
ਰੋਟੀ ਰਾਟੀ ਨਹੀਂ ਫੜਾਈ ਮਾਸੀ ਨੂੰ?
ਮੈਂ ਬਣਾਉਂਦੀ ਸੀ ਰੋਟੀ।
ਉਹ ਤਾਂ ਕਹਿੰਦੀ ਮੈਂ ਉਦੋਂ ਦੀ ਕਦੋਂ ਘੰਟਾ ਹੋ ਗਿਆ ਬੈਠੀ ਨੂੰ, ਨਾ ਪਾਣੀ ਫੜਾਇਆ ਨਾ ਚਾਹ ਫੜਾਈ ਹੈ, ਕਹਿੰਦੀ ਨਾ ਰੋਟੀ ਦਾ ਪੁੱਛਿਆ।
ਓਹ ਮੈਂ ਪਾਣੀ ਵੀ ਫੜਾਤਾ ਤੇ ਚਲੋ ਚਾਹ ਵੀ ਪਿਆਤੀ।
ਅੱਛਾ, ਪਰ ਮਾਸੀ ਝੂਠ ਬੋਲੀ ਜਾਂਦੀ ਆ।
ਤੇ ਹੁਣ ਮੈਂ ਰੋਟੀ ਬਣਾਉਂਦੀ ਸੀਗੀ, ਹੁਣ ਮੇਰੇ ਚਾਰ ਹੱਥ ਤਾਂ ਲੱਗੇ ਨਹੀਂ ਵੀ ਮੈਂ ਉਹਨੂੰ ਫੜਾ ਦਾਂ ਜਾ ਕੇ ਫਟਾਫਟ।
ਅੱਛਾ, ਆਏ ਗਏ ਨੂੰ ਪੁੱਛ ਲਿਆ ਕਰ ਮਾੜਾ ਮੋਟਾ, ਫੇਰ ਹੀ ਕੋਈ ਮਾੜਾ ਮੋਟਾ ਹੋਊ।
ਉਹ ਮੈਂ ਬਹੁਤ ਪੁੱਛਦੀ ਆ, ਮੈਨੂੰ ਮੇਰੇ ਕਿਹੜੇ ਦਿਮਾਗ 'ਚ ਫਰਕ ਹੈਗਾ।
ਹਾਂ ਹਾਂ, ਆਪ ਜਾ ਕੇ ਤਾਂ ਮਾਸੀ ਕੇ ਉਹਦੀ ਮੰਗ ਲੈਂਦੀ ਆ, ਮੈਨੂੰ ਕੋਕ ਲਿਆ ਦਿਓ, ਮੈਨੂੰ ਫਲਾਨਾ ਲਿਆ ਦਿਓ।
ਮੈਂ ਗੱਲ ਸੱਚ ਕੋਕ ਤੋਂ ਯਾਦ ਆ ਗਈ, ਮੈਨੂੰ ਤਾਂ ਕਹਿੰਦੀ ਉਹ ਲਿਆ ਕੇ ਦੇ ਕਾਲਾ ਜਾ।
ਹਾਂ। ਹੂੰ।
ਮੈਂ ਕਿਹਾ ਹਾਏ ਕਿਹੜਾ ਕਾਲਾ ਜਾ?
ਅੱਛਾ। ਹੂੰ।
ਕਹਿੰਦੀ ਕੋਕ।
ਅੱਛਾ,
ਮੈਂ ਕਿਹਾ ਲੈ ਤੇਰੇ ਮੁੰਡੇ ਨੂੰ ਹੁਣ ਫੋਨ ਕਰ ਦਿੰਦੀ ਆ ਕੋਕ ਦੀ ਕਿਹੜੀ।
ਤੇ ਫਿਰ ਨਿੰਦੇ ਦੀ ਹੱਟੀ ਤੋਂ ਭੱਜ ਕੇ ਫੜ ਲਿਆਉਂਦੀ ਸਾਹਮਣੇ।
ਮੈਂ ਮੇਰੀ ਗੱਲ ਸੁਣ, ਮੈਂ ਲੋਕਾਂ ਦੀਆਂ ਹੱਟੀਆਂ ਤੇ ਜਾਂਦੀ ਚੰਗੀ ਲੱਗਦੀ ਆ?
ਹੂੰ। ਅੱਗੇ ਕਾਹਨੂੰ ਕਿਤੇ ਗਏ ਹੋ?
ਮੈਂ ਕਿਹੜੇ ਵੇਲੇ ਗਈ ਆ ਦੱਸਿਆ ਮੈਨੂੰ ਕਿਤੇ ਵੀ?
ਤਾਂ ਠੀਕ ਆ,
ਦੇਖਿਆ ਤੂੰ ਮੈਨੂੰ ਕਦੋਂ ਦੇਖਿਆ ਮੈਨੂੰ?
ਚੰਗਾ, ਚੱਲ ਚੰਗਾ ਚੰਗਾ, ਰੌਲਾ ਨਾ ਪਾ, ਰੋਟੀ ਫੜਾ ਦੇ ਮਾਸੀ ਨੂੰ।
ਮੈਂ ਰੋਟੀ ਫੜਾਉਣੀ ਆ, ਪਰ ਐ ਆ ਮੇਰੀ ਗੱਲ ਸੁਣ, ਇੱਜ਼ਤ ਕਰਾਉਣੀ ਆਪਦੇ ਹੱਥ ਹੁੰਦੀ ਆ।
ਹਾਂ
ਤੇ ਹੁਣ ਮੇਰੀ ਨਿੰਦਿਆ ਕਰਕੇ ਤੇਰੇ ਕੋਲੇ ਤੇ ਫਿਰ ਆਪੇ ਇੱਜ਼ਤ ਪਾ ਲੂਗੀ ਉਹ।
ਹਾਂ ਹਾਂ, ਚੱਲ ਕੋਈ ਨਾ ਫਿਰ, ਕੋਈ ਨਾ, ਠੰਡਾ ਕਰਕੇ ਨਾ ਮਾਸੀ ਨੂੰ ਰੋਟੀ ਰਾਟੀ ਫੜਾ, ਚਾਰ ਚੂਰ ਧਰ ਕੇ ਵਧੀਆ।
ਹਾਏ ਤੇ ਮੈਂ ਉਹਨੂੰ ਪਰੌਠੇ ਬਣਾ ਕੇ ਦਿੰਦੀ ਸੀ, ਹੁਣ ਦੇਊਂਗੀ ਉਹਨੂੰ ਮੈਂ ਅਣਚੋਪੜੀਆਂ ਰੋਟੀਆਂ ਖਵਾਉਂਗੀ।
ਚੱਲ ਚੱਲ ਕੋਈ ਨਾ, ਖਵਾ ਦੇ।
ਚੰਗਾ ਜਾ ਕਰ ਲਾ ਕੰਮ, ਵੇਖੀ ਤਾਂ ਸਹੀ ਦਿੰਦੀ ਤੈਨੂੰ ਮਾਲਪੂੜੇ, ਹੁਣ ਮੈਂ ਬਣਾ ਕੇ ਵੀ ਨਹੀਂ ਦਿੰਦੀ। ਹਾਂ ਲੈ ਇੱਕ ਤਾਂ ਸਿਆਪਾ ਆ, ਮਸਾਂ ਸਾਰਿਆਂ ਨੂੰ ਰੋਟੀ ਖਵਾ ਕੇ ਮਸਾਂ ਵਿਹਲੀ ਹੋਈ ਆ। ਹੈਂ, ਕਿਤੇ ਮੈਨੂੰ ਆਹ ਕਰ ਦੇ, ਕਿਤੇ ਮੈਨੂੰ ਉਹ ਕਰ ਦੇ। ਹਜੇ ਕਹਿੰਦੀ ਆ ਲੈ ਮੈਨੂੰ ਰੋਟੀ ਕੋਈ ਨਹੀਂ ਪੁੱਛੀ, ਉੱਤੋਂ ਹੋਰ ਦੀ ਹੋਰ ਲੂਤੀਆਂ ਲਾਉਂਦੀ ਆ। ਲੈ ਦੱਸ ਹੈਂ, ਹਜੇ ਆ ਇੱਜ਼ਤ ਕਰਾਉਣ ਜਾਂਦੀ ਆ ਇਹ। ਇਹਨੇ ਕਹਿੰਦੀ ਮੇਰੀ ਬੇਇੱਜ਼ਤੀ ਕਰੇ, ਬੇਇੱਜ਼ਤੀ ਨਾ ਕਰੇ। ਹਾਂ ਮੈਂ ਤਾਂ ਫਿਰ ਇਹਨੂੰ 2 ਦਿਨ ਨਹੀਂ ਰਹਿਣ ਦੇਣਾ ਜੇ ਐਂ ਕਰੂਗੀ ਤਾਂ, ਦੇਖੀ ਤਾਂ ਸਹੀ। ਲੈ ਆ ਹੁਣ ਕੀ ਬਾਜ ਮਾਰੀ ਜਾਂਦੀ ਆ, ਕੀ ਕਹਿਣਾ ਇਹਨੇ ਹੁਣ? ਆ ਗਈ ਮਾਸੀ, ਆ ਗਈ, ਆ ਗਈ। ਆ ਚਾਰ ਕੇ ਭਾਂਡੇ ਰਹਿ ਗਏ ਇੱਕ, ਬਸ ਧੋ ਕੇ ਆ ਗਈ ਮੈਂ। ਨਹੀਂ ਧੋਲਾ ਛੇਤੀ ਛੇਤੀ, ਨਹੀਂ ਮੁੜ ਕੇ ਹੋਰ ਕੁਛ ਬੋਲੂਗੀ, ਐ ਨਹੀਂ ਪਤਾ ਉਹਨੇ ਬੋਲਣਾ ਕੀ ਆ। ਜਾਵਾਂ ਮੈਂ ਭਾਂਡੇ 'ਚ ਧੋ ਕੇ। ਓਹੋ ਜੈ ਵੱਡੇ ਦੇ ਭਾਂਡੇ ਹੀ ਇੰਨੇ ਹੋ ਜਾਂਦੇ ਆ, ਕੀ ਕਰਾਂ ਕੀ ਨਾ ਕਰਾਂ।
ਮੈਂ ਖਾ ਖਾ ਕੇ ਨਾ ਉੱਥੇ ਹੀ ਸਿੱਟ ਦਿੰਦੇ। ਆਏ ਨਹੀਂ ਇੱਕ ਗਲਾਸ 'ਚ ਪਾਣੀ ਪੀ ਲਿਆ, ਉਹੀ ਧੋ ਕੇ ਪੀ ਲਈਏ। ਜਿਹੜਾ ਆਉਂਦਾ ਉਹੀ ਗਲਾਸ ਚੱਕ ਲੈਂਦਾ, ਜਿਹੜਾ ਆਉਂਦਾ ਉਹੀ ਗਲਾਸ ਚੱਕ ਲੈਂਦਾ। ਜਿਵੇਂ ਮੈਨੂੰ ਨੌਕਰਾਣੀ ਬਣਾ ਰੱਖਿਆ ਇਹਨਾਂ ਨੇ ਘਰੇ। 24 ਘੰਟੇ ਕੰਮ ਕਰੀ ਜਾਓ ਤੇ ਹੈਂ, ਜੇ ਕੋਈ ਚੀਜ਼ ਨੂੰ ਕਹਿ ਦੋ ਉਦੋਂ ਲਿਆ ਕੇ ਨਹੀਂ ਦੇਣੀ। ਉਹ ਮੰਮੀ ਵੀ ਉੱਥੇ ਹੀ ਜਾ ਕੇ ਬਹਿ ਗਈ, ਐ ਨਹੀਂ ਵੀ ਮੈਂ ਮੁੜ ਆਵਾਂ। ਇੱਥੇ ਆ ਮੇਰੇ ਮੱਥੇ ਪੈ ਗਈ ਆ ਕੇ ਵੀ ਛੇਤੀ ਆਹ ਬਣਾ ਦੇ ਤੇ ਉਹ ਬਣਾ ਦੇ। ਇਹਨੂੰ ਵੀ ਨਾ ਮਸਾਂ ਉਹ ਕਰਿਆ, ਪਰ ਸ਼ੁਕਰ ਆ ਹਜੇ ਇਹਨੂੰ ਐ ਨਹੀਂ ਪਤਾ ਵੀ ਛੁੱਟੀਆਂ ਨੇਗੀਆਂ। ਐ ਜਿਹਨੂੰ ਐ ਪਤਾ ਹੁੰਦਾ ਸਾਰੇ ਲਾਣੇ ਨੂੰ ਚੱਕ ਕੇ ਇੱਥੇ ਆ ਜਾਂਦੀ, ਸਾਰੇ ਨੂੰ ਨਾ ਆ ਜਾਂਦੀ। ਹਾਂ, ਇਹ ਤਾਂ ਸ਼ੁਕਰ ਆ ਹੁਣ ਕੱਲੀ ਆਈ ਆ, ਜੇ ਸਾਰੇ ਆ ਜਾਂਦੇ ਫਿਰ ਮੈਂ ਕੀ ਕਰਦੀ? ਹਾਂ ਮਾਸੀ ਆ ਗਈ, ਕਿਉਂ ਐ ਕਰਦੀ ਆ? ਪਹਿਲਾਂ ਉਹਦੀ ਗੱਲ ਹੀ ਸੁਣਾ, ਫੇਰ ਹੀ ਧੋਊਂਗੀ ਭਾਂਡੇ। ਆਏ ਹਾਏ, ਆ ਗਈ ਆ ਗਈ।
ਨੀ ਕਿੱਥੇ ਮਰ ਗਈ?
ਹਾਂ ਮਾਸੀ, ਹਾਂ ਆ ਗਈ ਆ ਗਈ ਆ ਗਈ ਆ ਗਈ।
ਨੀ ਚਾਹ ਦੀ ਘੁੱਟ ਲਿਆ ਦੇ, ਸਰੀਰ ਟੁੱਟੀ ਜਾਂਦਾ ਮੇਰਾ।
ਮਾਸੀ ਮੈਂ ਤਾਂ ਰੋਟੀ ਵਾਲੇ ਭਾਂਡੇ ਹਜੇ ਹੁਣ ਧੋਨੀ ਆ, ਜੇ ਅੱਧੇ ਪਏ ਛੱਡ ਕੇ ਆਈ, ਬਚਾ ਲਓ।
ਨੀ ਇਹੋ ਜਿਹੇ ਭਾਂਡੇ ਨੂੰ ਦੱਸ ਕਿਹੜਾ ਤੂੰ ਬਰਾਤ ਦੇ ਭਾਂਡੇ ਧੋਣੀ ਆ? ਹੈਂ, ਇੱਕ ਘੁੱਟ ਦੀ ਚਾਹ ਨਹੀਂ ਤੇਰੇ ਤੋਂ ਦਿੱਤੀ ਜਾਂਦੀ ਹੈਗੀ। ਹਾਏ।
ਹੋ ਮਾਸੀ, ਮੈਂ ਰੁਕ ਜਾ, ਤੈਨੂੰ ਬਣਾ ਦਿੰਦੀ ਆ ਚਾਹ, ਮੈਂ ਭਾਂਡੇ ਧੋਇਆ ਵਾਂ ਉੱਥੇ ਹੀ ਪਏ, ਉਹਨਾਂ ਭਾਂਡਿਆਂ 'ਚ ਚਾਹ ਪੀਣੀ ਆ।
ਚੱਲ ਐ ਕਰ, ਐ ਕਰ ਮੇਰੀ ਧੀ ਬਣ ਕੇ ਮੇਰੇ ਲੱਤਾਂ ਘੁੱਟ ਦੇ ਕੁੜੇ, ਮੁੜੇ ਹੱਡ ਹੋਏ ਪਏ ਨੇ, ਪੁੰਨ ਲੱਗੂ ਤੇਰਾ।
ਹਾਏ ਨੀ, ਕਿੱਥੋਂ ਸਿਆਪਾ ਪਾ ਲਿਆ।
ਹਾਏ। ਹੈਂ?
ਕੁਛ ਨਹੀਂ।
ਨਹੀਂ, ਉਹ ਕਹਿੰਦੇ ਹੁੰਦੇ ਆ, ਸਿਆਣਿਆਂ ਦਾ ਨਾ ਆਪਾਂ ਕੋਈ ਭਲਾ ਕਰਦੇ ਆ, ਪੁੰਨ ਲੱਗਦਾ ਹੁੰਦਾ ਹੈ। ਆਏ ਨਾ ਘੁੱਟ, ਸਮਾਰ ਕੇ ਘੁੱਟ, ਜਿਵੇਂ ਹੱਥ ਟੁੱਟੇ ਹੁੰਦੇ ਤੇ ਕਿਵੇਂ ਘੁੱਟਦੀ ਆ। ਮੇਰੀ ਨੂੰਹ ਬਲਾਈ ਸੋਹਣੀਆਂ ਲੱਤਾਂ ਘੁੱਟਦੀ ਆ ਮੇਰੀਆਂ।
ਤੇ ਉਸੇ ਤੋਂ ਘਟਾ ਲੈਂਦੀ। ਮੇਰੀ ਗੱਲ ਸੁਣ, ਲੱਤਾਂ ਤੇਰੀਆਂ ਮੈਂ ਘੁੱਟ ਦਿੰਦੀ ਆ, ਇੱਕ ਵਾਰੀ ਐਂ ਵੀ ਕਹਦੇ ਮੇਰਾ ਗਲਾ ਘੁੱਟ ਦੇ, ਮੈਂ ਘੁੱਟ ਦੂੰਗੀ।
ਨਾ ਨਾ, ਗਲਾ ਤਾਂ ਕਾਹਨੂੰ ਘੁੱਟਣਾ ਹੈ?
ਬਾਹਲਾ ਸੋਹਣਾ ਘੁੱਟੂੰਗੀ, ਘਟਾ ਕੇ ਦੇਖ ਮਾਸੀ ਇੱਕ ਵਾਰੀ ਗਲਾ।
ਤੈਨੂੰ ਬੋਲਣ ਦੀ ਕਿਸੇ ਕੰਜਰ ਨੇ ਅਕਲ ਨਹੀਂ ਸਿਖਾਈ ਹੈ।
ਨਹੀਂ, ਆਪ ਹੀ ਕਿਹਾ ਨਾ ਵੀ ਲੱਤਾਂ ਘੁੱਟ ਦੇ, ਮੈਂ ਕਿਹਾ ਚੱਲ ਗਲਾ ਬਾਹਲਾ ਹੀ ਸੋਹਣਾ ਘੁੱਟ ਕੇ ਦੱਸ ਦਿੰਨੀ ਆ ਵੀ ਕਿਵੇਂ ਘੁੱਟੀਦਾ ਹੁੰਦਾ ਹਨਾ।
ਚੋਦੀ ਹੋਇਆ ਲੱਤਾਂ ਘੁੱਟਣ ਦੀ। ਰਹਿਣ ਦੇ ਬਸ, ਪਰਾਂ ਹੋ ਜਾ, ਤੂੰ ਚਾਹ ਦੀ ਘੁੱਟ ਬਣਾ ਕੇ ਲਿਆ ਦੇ।
ਨਹੀਂ ਨਹੀਂ, ਲਿਆ ਘੁੱਟ ਦਿੰਨੀ ਆ।
ਨਾ ਬਸ ਲੋੜ ਨਹੀਂ, ਤੇਰਾ ਕੀ ਪਤਾ ਚਾਹ ਦੀ ਘੁੱਟ ਦੇ। ਜਾ ਐਂ ਕਰ, ਚਾਹ ਦੀ ਘੁੱਟ ਲਿਆ ਦੇ ਮੈਨੂੰ।
ਚੱਲ ਲਿਆ ਦਿੰਨੀ। ਕਿੰਨਾ ਕੁ ਮਿੱਠਾ ਕੇ ਫਿੱਕੀ?
ਨੀ ਕਦੇ ਚਾਹ ਨਹੀਂ ਬਣਾਈ ਤੂੰ, ਹੈਂ?
ਓਹੋ ਮਾਸੀ, ਤੇਰਾ ਕੀ ਪਤਾ, ਕਿਤੇ ਤੂੰ ਫਿੱਕੀ ਕਹਿ ਦਿੰਨੀ ਆ, ਕਿਤੇ ਤੂੰ ਮਿੱਠੀ ਕਹਿ ਦਿੰਨੀ ਆ, ਕਿਤੇ ਤੂੰ ਕਹਿ ਦਿੰਨੀ ਆ ਬਸ ਥੋੜਾ ਜਿਹਾ ਵਿਚਾਲਾ ਵਿਚਾਲਾ ਜਿਹਾ ਰੱਖਿਓ, ਐਂ ਜੇ ਕਰਨ ਲੱਗ ਜਾਨੀ ਆ।
ਐ ਕਰੀ, ਤੂੰ ਪਾ ਲਈ ਅੱਧਾ ਚਮਚਾ ਸ਼ੱਕਰ ਦਾ ਪਾ ਲਈ।
ਅੱਛਾ।
ਇੱਕ ਗੁੜ ਦੀ ਡਲੀ ਪਾ ਲਈ।
ਅੱਛਾ।
ਦੋ ਕੁ ਦਾਣੇ ਖੰਡ ਦੇ ਪਾ ਲਈ।
ਅੱਛਾ, ਹੋਰ ਕੁਛ?
ਹੋਰ ਤਾਂ ਕੁਛ, ਉਹ ਡਾਕਟਰ ਕਹਿੰਦੇ ਹੁੰਦੇ ਆ ਵੀ ਨੀਰੀ ਖੰਡ ਨਹੀਂ ਪੀਣੀ ਚਾਹੀਦੀ, ਸ਼ੂਗਰ ਹੋ ਜਾਂਦਾ, ਤਾਂ ਕਰਕੇ ਕਹਿਣੀ ਆ।
ਮੈਂ ਤਾਂ ਕਹਿਣੀ ਤੈਨੂੰ ਹੋ ਹੀ ਜਾਵੇ ਸ਼ੂਗਰ।
ਹੈਂ?
ਨਹੀਂ ਨਹੀਂ, ਕੁਛ ਨਹੀਂ, ਕੁਛ ਨਹੀਂ।
ਹਾਂ, ਤੈਨੂੰ ਉਹਨੇ ਮੁੰਡੇ ਨੇ ਕੁਛ ਸਿਖਾਇਆ ਨਹੀਂ ਹੈਗਾ?
ਕਿਹੜੇ ਮੁੰਡੇ ਨੇ?
ਤੇ ਮੁੰਡੇ ਕਿੰਨੇ ਕਿਹੜੇ, ਤੇਰੇ ਘਰ ਵਾਲੇ ਨੇ।
ਕਿਉਂ, ਮੈਨੂੰ ਕੀ ਸਿਖਾਊਗਾ? ਮੈਂ ਤਾਂ ਆਪ ਪਹਿਲਾਂ ਹੀ ਸਿੱਖੀ ਸਿਖਾਈ ਆ।
ਆਹੋ, ਉਹ ਤਾਂ ਮੈਨੂੰ ਪਤਾ, ਚਾਰ ਚੰਦੇ ਚੜ੍ਹਦੀ ਆ, ਮਾਂ ਵਰਗੀ ਆ ਤੂੰ।
ਮਾਸੀ, ਗੱਲ ਸੁਣ ਲੈ ਮੇਰੀ, ਮੇਰੀ ਮਾਂ ਮੂੰਹ ਤੇ ਨਾ ਜਾ, ਠੀਕ ਹੈ ਨਾ?
ਕਿਉਂ, ਕਿਉਂ ਨਾ ਜਾਵਾਂ?
ਹਾਂ।
ਜਦੋਂ ਅਸੀਂ ਰਿਸ਼ਤਾ ਲੈਣ ਗਏ ਸੀ ਮੇਰੀ ਭੈਣ ਨਾਲ, ਉਦੋਂ ਤੇਰੀ ਮਾਂ ਕਹਿੰਦੀ ਸੀ ਕੁੜੀ ਬੜੀ ਸੁਨੱਖੀ ਹੈ, ਬੜਾ ਕੰਮ ਕਰਦੀ ਹੈ। ਹੈਂ? ਹੁਣ ਉਹਨੂੰ ਮੌਤ ਪੈਂਦੀ ਹੈ ਕੰਮ ਕਰਨ ਲੱਗੀ ਨੂੰ।
ਕੰਮ ਤਾਂ ਬਥੇਰਾ ਕਰਦੇ ਆ, ਪਰ ਜਿਹੜਾ ਤੁਸੀਂ ਆਹ ਕਰਦੇ ਚਲਿੱਤਰੀਆਂ ਜੀਆਂ, ਉਹ ਨਹੀਂ ਮੈਨੂੰ।
ਪਤਾ ਹੀ ਆ, ਗੱਲ ਕਰ, ਮੇਰੀ ਭੈਣ ਨਹੀਂ ਘਰੇ ਹੈਗੀ। ਹਾਂ, ਨਹੀਂ ਤੇਰਾ ਕੱਢ ਦਿੰਦੀ ਜਲੂਸ।
ਨੀ ਭੈਣ, ਮਾਸੀ, ਮੇਰੀ ਗੱਲ ਸੁਣ, ਮੇਰੀ ਸੱਸ ਤਾਂ ਇੰਨੀ ਚੰਗੀ ਆ ਨਾ, ਹੱਦੋਂ ਪਰੇ ਚੰਗੀ ਆ ਮੇਰੀ ਸੱਸ ਤਾਂ, ਉਹ ਹੀ ਨਹੀਂ ਕਹਿੰਦੀ ਮੈਨੂੰ।
ਚੰਗੀ ਤਾਂ ਆਪੀ ਆ, ਤੇਰੇ ਵਰਗੀ ਤਾਂ ਛਿੱਤਰ ਜਿਹੜੇ ਖਾਂਦੀ ਐ, ਦਿਨ ਰਾਤ ਤਾਂ ਕੰਮ ਕਰਾਉਂਦੀ ਐ।
ਨਾ ਕਿਹੜਾ ਕੰਜਰ ਕਹਿੰਦਾ ਮੈਂ ਉਹਦੇ ਛਿੱਤਰ ਮਾਰਦੀ ਆ? ਅਸੀਂ ਤਾਂ ਮਾਵਾਂ ਧੀਆਂ ਵਾਂਗੂ ਰਹਿੰਦੀਆਂ ਦੋਨੇ।
ਮੈਨੂੰ ਪਤਾ ਹੀ ਆ, ਸਾਰਾ ਦੁੱਖ ਸੁੱਖ ਕਰ ਲੈਂਦੀ ਐ ਮੇਰੇ ਨਾਲ ਉਹ।
ਆਹੋ, ਕਰ ਲੈਂਦੀ ਹੈਗੀ।
ਬਾਜ਼ਾਰ ਚ ਆਪਦਾ ਸੂਟ ਲੈ ਆਉਣੀ ਆ ਨਾ, ਉਹ ਨਹੀਂ, ਉਹਦਾ ਨਹੀਂ ਜੀ ਕਰਦਾ ਹੈਗਾ। ਹੈਂ?
ਮੈਂ ਲਿਆ ਕੇ ਦਿੰਦੀ ਆ ਮੰਮੀ ਨੂੰ ਵੀ ਬਰਾਬਰ, ਜੇ ਉਹ ਜਾਂਦੀ ਆ ਤਾਂ ਵੀ ਮੈਨੂੰ ਉਹ ਲਿਆ ਕੇ ਦਿੰਦੀ ਆ। ਸਾਡਾ ਤਾਂ ਜਮੇ ਹੀ ਨਹੀਂ ਫਰਕ ਹੈਗਾ।
ਮੈਨੂੰ ਕਾਹਨੂੰ ਪਤਾ ਹੈ, ਮੈਂ ਤਾਂ ਬੌਲੀ ਆ, ਹਨਾ?
ਹੈਗੀ ਆ ਬੌਲੀ, ਉਹ ਤਾਂ ਹੈਗੀ ਆ ਮਾਸੀ, ਜਦੋਂ ਇੱਥੇ ਆ ਕੇ ਬੈਠੀ ਆ, ਹੈਂ? ਆਪਦੇ ਘਰੇ ਰਹਿ ਤੂੰ, ਇੱਥੇ ਤੂੰ ਕੀ ਲੈਣ ਆਈ ਆ?
ਮੇਰੀ ਭੈਣ ਦਾ ਘਰ ਹੈ।
ਜਦੋਂ ਤੇਰੀ ਭੈਣ ਜਦੋਂ ਤੇਰੀ ਭੈਣ ਹੀ ਹੈ ਨਹੀਂ, ਇੱਕ ਤਾਂ ਤੂੰ ਮੇਰੇ ਬੰਦੇ ਨੂੰ ਲੂਤੀਆਂ ਲਾਉਣੀ ਆ, ਮੈਨੂੰ ਚਾਹ ਨਹੀਂ ਫੜਾਈ, ਮੈਨੂੰ ਰੋਟੀ ਨਹੀਂ ਫੜਾਈ, ਮੈਨੂੰ ਆਹ ਨਹੀਂ ਕੀਤਾ, ਮੈਨੂੰ ਉਹ ਨਹੀਂ ਕੀਤਾ।
ਨਾ ਕੱਢ ਦੂੰ।
ਜੋ ਤੈਨੂੰ ਮੈਂ ਪੁੱਛਦੀ ਕੋਈ ਨਹੀਂ ਤੇ ਫਿਰ ਇੱਥੇ ਧੱਕੇ ਖਾਣ ਨੂੰ ਬੈਠੀ ਆ। ਜਾ ਤੂੰ ਆਪਦੇ ਘਰੇ।
ਕੋਈ ਗੱਲ ਨਹੀਂ।
ਹਾਂ।
ਮੇਰੀ ਭੈਣ ਨੂੰ ਪਟਾਊਂ ਤੇਰੀ ਗੁੱਤ।
ਦੇਖ, ਮੇਰੀ ਸੱਸ ਮੇਰੇ ਨਾਲ ਆ, ਉਹਨੂੰ ਪਤਾ ਤੇਰਾ ਵੀ ਕਿਹੋ ਜੀ ਮੇਰੀ ਭੈਣ ਹੈਗੀ।
ਕੋਈ ਗੱਲ ਨਹੀਂ, ਉਹ ਤਾਂ ਮੈਂ ਦੱਸੂ ਉਹਨੂੰ ਵੀ ਤੂੰ
ਤੂੰ ਹੁਣੀ ਫੋਨ ਕਰ ਲਾ, ਆ ਜੂਗੀ ਉਹ।
ਨਹੀਂ, ਮੇਰੇ ਮਗਲਾ ਚ ਅੱਗ ਲੱਗਣੇ, ਪੈਸੇ ਮੁੱਕ ਗਏ।
ਪੈਸੇ ਹੈ ਨਹੀਂ। ਮਾਸੀ, ਗੱਲ ਸੁਣ ਲੈ ਮੇਰੀ, ਜੇ ਰਹਿਣਾ ਬੰਦਿਆਂ ਵਾਂਗੂ ਰਹਿ, ਜੇ ਇਹੋ ਜਿਹਾ ਕੁਛ ਕਰਨਾ ਨਾ, ਲੂਤੀਆਂ ਲਾਉਣੀਆਂ।
ਜਾਨਵਰ ਆ, ਹੈਂ? ਗੱਲਾਂ ਕੀ ਕਰਦੀ ਆ ਤੂੰ?
ਤੂੰ ਜਾਨਵਰਾਂ ਤੋਂ ਘੱਟ ਵੀ ਕਰਦੀ ਕੀ ਐ?
ਹਾਂ, ਬੇ ਗਿੱਠ ਦੀ ਤੇਰੇ ਜ਼ਬਾਨ ਲੱਗੀ ਆ, ਆਹੀ ਕੁਛ ਤੇਰੇ ਮਾਂ ਬਾਪ ਨੇ ਸਿਖਾ ਕੇ ਤੋਰਿਆ ਵੀ ਐ ਬੋਲੀਂ।
ਮਾਸੀ, ਮੇਰੇ ਮਾਂ ਪਿਓ ਦੇ ਨਾ ਜਾ, ਮੇਰੇ ਮਾਂ ਪਿਓ ਨੇ ਮੇਰੇ ਮਾਂ ਪਿਓ ਨੇ ਬਹੁਤ ਕੁਝ ਸਿਖਾਇਆ।
ਜਾਊਂਗੀ।
ਹਾਂ, ਵਾਧੂ। ਬਹਿ ਗਿਆ ਵਿਚੋਲੇ ਦਾ ਬੇੜਾ। ਹਾਂ।
ਮੱਥੇ ਕਹਿੰਦੇ ਸੁਨੱਖੀ ਆ।
ਅਸੀਂ ਤਾਂ ਕੋਈ ਨਹੀਂ ਕਹਿੰਦੇ, ਮੇਰਾ ਤਾਂ ਸਹੁਰਾ ਪਰਿਵਾਰ ਇੰਨਾ ਚੰਗਾ ਗਾ, ਤੂੰ ਹੀ ਆ ਜਿਹੜੀ ਆਹ ਲੂਤੀ ਲਾਵੀ।
ਆ ਗਈ ਨੀ ਕਲੈਣੀ।
ਹਾਂ।
ਸਾਡਾ ਪਾੜ ਪਵਾਤਾ ਭੈਣਾਂ ਭੈਣਾਂ ਦਾ, ਸਾਡੇ ਚ ਇੰਨਾ ਮੋਹ ਪਿਆਰ ਸੀਗਾ।
ਇਹ ਤੇਰੀ ਜ਼ਬਾਨ ਨੇ ਪਵਾਇਆ, ਮੈਂ ਨਹੀਂ ਪਵਾਇਆ। ਜਿਹੋ ਜਿਹਾ ਤੂੰ ਕੁਛ ਕਰਦੀ ਆ ਨਾ, ਉਹੋ ਜਿਹਾ ਭਰਦੀ ਆ।
ਮੈਨੂੰ ਪਤਾ ਹੀ ਹੈ, ਹੁਣ ਬਾਹਲੀ ਜ਼ਬਾਨ ਨਾ ਲੜਾ, ਸਿੱਧੀ ਹੋ ਕੇ ਚਾਹ ਦੀ ਘੁੱਟ ਲਿਆਵੇ। ਹਾਂ ਤੇ ਆਇਆ ਵੀ ਇਹਨੇ ਕਿਹੜਾ ਜਾਣਾ, ਵੀ ਇੱਥੇ ਹੀ ਰਹੂੰ, ਮੈਂ ਤਾਂ ਇੱਥੇ ਹੀ ਰਹੂੰ।
ਮਾਸੀ। ਮੈਂ ਤਾਂ ਜਮਾ ਨਹੀਂ ਬਣਾਉਂਦੀ ਚਾਹ।
ਇੱਥੇ ਹੀ ਰਹੂੰਗੀ।
ਉਹ ਪਿਆ ਖੰਡ ਚਾਹ ਤੇ ਆਦਾ ਚੱਕ ਕੇ ਬਣਾ ਲਾ, ਉਹ ਪਿਆ ਦੁੱਧ ਫਰਿੱਜ 'ਚ। ਮੈਂ ਨਹੀਂ ਬਣਾਉਂਦੀ ਬਣਾਉਂਦੀ।
ਕੋਈ ਨਾ, ਕੋਈ
ਹਾਂ, ਜਿਹੋ ਜੀ ਸਾਵਾ ਸੇ ਤੂੰ ਮੈਨੂੰ ਹੁਣ ਦੇਈ ਜਾਨੀ ਹੈ ਨਾ, ਚਾਹ ਪੀ ਕੇ ਦੇਂਗੀ ਉਹੋ ਜੀ। ਮੈਂ ਨਹੀਂ ਬਣਾਉਂਦੀ ਬਣਾਉਂਦੀ।
ਆਣ ਦੇ ਮੁੰਡੇ ਨੂੰ, ਆਣ ਦੇ ਕੋਈ।
ਨਾਲੇ ਇਹ ਮੇਰੇ ਮਾਂ ਪਿਓ ਨੇ ਦਿੱਤੇ ਆ ਬੈੱਡ, ਉੱਠ ਚੱਲ ਆਪਦੀ ਭੈਣ ਦੇ ਮੰਜੇ ਤੇ ਪੈ ਚੱਲ।
ਕੋਈ ਨਾ, ਹੈਗੇ ਤਾਂ ਮੇਰੀ ਭੈਣ ਦੇ ਘਰੇ ਆ। ਆਏਂ ਕਰ, ਤੂੰ ਆਪਦੇ ਬੈੱਡ ਚੱਕ ਕੇ ਲੈ ਜਾ ਤੇ ਥੱਲੇ ਹੀ ਪੈ ਜਾਂਗੇ। ਹਾਂ।
ਕੋਈ ਗੱਲ ਨਹੀਂ, ਇਹ ਮੇਰੇ ਹਿੱਸੇ ਆਉਂਦਾ ਕਮਰਾ, ਜਾ ਆਪਦੀ ਭੈਣ ਵਾਲੇ ਕਮਰੇ 'ਚ ਪੈ ਜਾ। ਹਾਂ।
ਤੂੰ ਹਿੱਸੇ ਦੀ ਸਾਲੀ ਲੱਗਦੀ ਹੈ, ਹੈਂ?
ਕਿਉਂ, ਕੀ ਗੱਲ ਆ? ਅਸੀਂ ਬਰਾਬਰ ਦੇ ਹਿੱਸੇਦਾਰ ਆ।
ਘਰ ਹੈ, ਬਾਹਲਾ ਨਾ ਬੋਲੀਂ।
ਬਾਹਲਾ ਨਾ ਬੋਲੀਂ।
ਤੇਰੀ ਸੱਸ ਬਾਅਦ ਚ ਹੋਣੀ ਹੈ, ਪਹਿਲਾਂ ਮੇਰੀ ਭੈਣ ਹੈ ਉਹ।
ਓ ਮੇਰੀ ਗੱਲ ਸੁਣ ਲੈ ਮਾਸੀ, ਐਵੇਂ ਨਾ ਬੇਇੱਜ਼ਤੀ ਜੀ ਨਾ ਕਰਾ ਮੇਰੇ ਤੋਂ, ਠੀਕ ਆ?
ਨਾ ਕੀ ਕਰ ਲੇਂਗੀ ਨੀ ਤੂੰ, ਹੈਂ? ਮੈਂ ਤਾਂ ਲਿਆ ਸੋਚ
ਮੈਂ ਤੈਨੂੰ ਹੁਣੀ ਦੱਸ ਦੂੰ ਵੀ ਕੀ ਕਰਦੇ ਹੁੰਦੇ ਆ।
ਹੱਥ ਚੱਕੇਂਗੀ ਤੂੰ, ਹੈਂ?
ਨਹੀਂ, ਮੈਂ ਤੈਨੂੰ ਬਾਂਹ ਫੜ ਕੇ ਬਾਹਰ ਕੱਢ ਦੂੰ। ਹੱਥ ਚੱਕ, ਮੈਂ ਨਹੀਂ ਚੱਕਦੀ ਚੁੱਕਦੀ ਹੱਥ ਤੇਰੇ ਤੇ।
ਜਾ ਇੱਥੋਂ, ਜ਼ਬਾਨ ਲੜਾਉਂਦੀ ਐ, ਜਮੀ ਭੋਰਾ ਅਕਲ ਨਹੀਂ ਸਿਖਾਈ ਕਿਸੇ ਕੰਜਰ ਨੇ।
ਮਾਸੀ, ਗੱਲ ਸੁਣ ਲੈ ਮੇਰੀ, ਜੇ ਰਹਿਣਾ ਬੰਦਿਆਂ ਵਾਂਗੂ ਰਹਿ ਲੈ, ਨਹੀਂ ਤੁਰ ਜਾ ਇੱਥੋਂ ਚੁੰਨੀ ਚੱਕ ਕੇ ਆਪਦੀ।
ਨੀ ਤੂੰ ਨਾ ਚਾਹੇ ਸਾਰਾ ਜ਼ੋਰ ਲਾ ਲੈ, ਮੈਂ ਨਹੀਂ ਜਾਂਦੀ, ਮੈਂ ਤਾਂ ਇੱਥੇ ਹੀ ਰਹੂੰਗੀ। ਹਾਂ।
ਮਾਸੀ, ਵੇਖਦੀ ਐ ਮੈਂ ਤੂੰ ਕਿੰਨਾ ਕੁ ਚਿਰ ਰਹਿਨੀ ਐ, ਠੀਕ ਹੈ ਨਾ? ਤੇਰਾ ਵੀ ਲੱਗ ਜੂ ਪਤਾ।
ਨੀ ਜਾ ਜਾ ਤੂੰ।
ਹਾਂ।
ਮਰੀ ਜਾਨੀ ਐ।
ਤੂੰ ਹੁਣ ਇੱਥੇ ਹੀ ਰਹੀਂ, ਚੰਗਾ?
ਇੱਥੇ ਹੀ ਆ।
ਹਾਂ।
ਹਾਂ, ਮੇਰੀ ਭੈਣ ਦਾ ਘਰ ਹੈ, ਮੈਂ ਤਾਂ ਇੱਥੇ ਹੀ ਰਹੂੰਗੀ। ਬਾਹਲੀ।
ਚਲ ਆ ਜਾ, ਆ ਜਾ ਪੁੱਤ, ਐਵੇਂ ਬੱਸ ਲੰਘ ਜੂਗੀ ਆਪਣੀ, ਚਲ।
ਨੀ ਪੜੀਏ, ਨੀ ਤੂੰ ਕਿੱਥੇ ਚੱਲੀ?
ਮੈਂ ਤਾਂ ਜਾਨੀ ਆ ਤੇ ਪਿੰਡ ਨੂੰ। ਐ ਕਰੀ ਮਾਸੀ, ਗੱਲ ਸੁਣ ਮੇਰੀ, ਮੈਂ ਨਾ ਆਉਂਦੀ ਨਹੀਂ 15-20 ਦਿਨਾਂ ਤੋਂ ਪਹਿਲਾਂ, ਠੀਕ ਹੈ?
ਪਿੰਡ ਨੂੰ ਚੱਲੀ ਐ? ਨਾ ਪਿੰਡ ਨੂੰ ਕਾਹਦੇ ਵਾਸਤੇ ਚੱਲੀ ਐ? ਮੈਂ ਤਾਂ 4 ਦਿਨ ਤੇਰੇ ਕੋਲ ਆਰਾਮ ਕਰਨ ਆਈ ਐ ਕੁੜੇ।
ਕੋਈ ਗੱਲ ਨਹੀਂ, 4 ਦਿਨ ਤੂੰ ਆਰਾਮ ਕਰ ਲੈ ਇੱਥੇ ਤੇ ਨਾਲੇ ਆਪਦੇ ਪੁੱਤ ਦੀਆਂ ਰੋਟੀਆਂ ਬਣਾ ਦੀਂ, ਤੇ ਮੈਂ ਤਾਂ ਕੁੜੀ ਨੂੰ ਲੈ ਕੇ ਚੱਲੀ ਆ, ਤੂੰ ਰਹਿ ਹੁਣ ਇੱਥੇ, ਚੰਗਾ?
ਨੀ ਫਿਰ ਐਵੇਂ ਕਿਵੇਂ ਚੱਲੀ ਐ? ਲੈ ਘਰ ਕੌਣ ਸਾਂਭੂਗਾ? ਮੇਰਾ ਕੀ ਪਤਾ ਮੈਨੂੰ ਕਦੋਂ ਫੋਨ ਆ ਜਾ ਘਰੋਂ।
ਮਾਸੀ, ਤੂੰ ਹੁਣ ਹੈ ਤਾਂ ਹੈਗੀ ਆ ਘਰ ਸਾਂਭਣ ਵਾਲੀ ਹੈ।
ਲੈ ਕੁੜੇ, ਇਹ ਤਾਂ ਉਹੀ ਗੱਲਾਂ ਕਰੀ ਜਾਨੀ ਐ ਤੂੰ। ਮੈਂ ਤਾਂ ਤੈਨੂੰ ਐ ਕਹਿੰਦੀ ਸੀ, ਦੇਖ ਮੇਰੀ ਧੀ ਬਣ ਕੇ, ਹੈ ਨਾ।
ਨਾ ਨਾ ਮਾਸੀ, ਮੈਂ ਨਹੀਂ ਰਹਿੰਦੀ, ਮੈਂ ਤਾਂ ਹੁਣ ਜਾਊਂਗੀ।
ਨੀ ਮੇਰੀ ਗੱਲ ਤਾਂ ਸੁਣ ਲੈ।
ਹਾਂ ਦੱਸ, ਕੀ ਰਹਿ ਗਿਆ ਤੇਰਾ?
ਦੇਖ, ਵੱਡੇ ਤਾਂ ਸੁੱਖ ਲੈਣ ਆਉਂਦੇ ਹੁੰਦੇ 4 ਦਿਨ, ਫੇਰ ਕੀ ਹੋਗਾ ਜੇ ਮੇਰੇ ਤੋਂ ਮਾੜਾ ਮੋਟਾ ਗੁੱਸੇ ਗਿੱਲੇ ਚ ਬੋਲੇ ਗਿਆ? ਹੁਣ ਐ ਥੋੜੀ ਘਰ ਛੱਡ ਕੇ।
ਮਾਸੀ, ਇੰਨਾ ਥੋੜੀ ਹੁੰਦਾ ਗੁੱਸੇ ਗਿਲੇ 'ਚ। ਮੈਂ ਤਾਂ ਤੈਨੂੰ ਹੱਥੀਂ ਸਾਵਾਂ ਕਰਦੀ ਤੇ ਤੂੰ ਕਿਹੋ ਜਿਹੇ ਲੱਛਣ ਕਰਦੀ ਆ?
ਤੇ ਮੈਂ ਕੀ ਲੱਛਣ ਕਰਦੀ ਆ ਕੁੜੇ? ਹੁਣ ਐ ਘਰ ਛੱਡ ਕੇ ਜਾਏਂਗੀ, ਹੈਂ?
ਕੋਈ ਗੱਲ ਨਹੀਂ, ਨਾਲੇ ਚਾਰ ਛੁੱਟੀਆਂ ਗਈਆਂ, ਮੈਨੂੰ ਵੀ ਐ ਸੀ ਚੱਲ ਘਰ ਸਾਂਭੇ, ਚੱਲ ਨਾਲੇ ਤੂੰ ਹੁਣ ਘਰ ਸਾਂਭੇਂਗੀ, ਮੈਂ ਐਵੇਂ ਟੈਨਸ਼ਨ ਫ੍ਰੀ ਹੋ ਕੇ ਆਪਦਾ ਵਧੀਆ ਆਪਦੇ ਮਾਂ ਪਿਓ ਕੋਲੇ 4 ਦਿਨ ਲਾ ਕੇ ਆਉਂਗੀ।
ਚੱਲ ਐ ਕਰ, ਕੁੜੀ ਨੂੰ ਛੱਡ ਦੇ, ਮੈਨੂੰ ਚਾਹ ਪਾਣੀ ਦੇ ਦੇ।
ਕਿਉਂ ਕੁੜੀ ਨੂੰ ਕਿਉਂ ਛੱਡ ਜਾ? ਤੇਰੇ ਹੱਥ ਨਹੀਂ ਟੁੱਟੇ? ਹਾਂ, ਲੱਤਾਂ ਨਹੀਂ ਦੁਖਦੀਆਂ ਤੇਰੀਆਂ?
ਨਹੀਂ, ਮੇਰਾ ਕੀ ਪਤਾ ਭੈਣੇ, ਮੈਂ 4 ਦਿਨਾਂ ਨੂੰ ਵਗ ਜਾ, ਐਵੇਂ ਆਪਦਾ ਜਾਨੀ ਆ ਆਪਦਾ।
ਹੁਣ ਤਾਂ ਕਹਿੰਦੀ ਸੀਗੀ ਮੈਂ ਇੱਥੇ ਲਾ ਕੇ ਜਾਊਂ 15-20 ਦਿਨ, ਹੁਣ ਕੀ ਹੋ ਗਿਆ?
ਨਾ ਫਿਰ ਮੈਂ ਕੀ ਕਰਨਾ ਹੈ? ਮੈਂ ਇੱਥੇ ਕੀ ਕਰਨਾ ਜਦੋਂ ਤੂੰ ਤਾਂ ਰਹੇ ਨਹੀਂ ਉਰੇ।
ਮੈਂ ਨਹੀਂ ਰਹਿੰਦੀ ਮਾਸੀ, ਠੀਕ ਆ? ਤੂੰ ਰਹਿ, ਹੁਣ ਤੂੰ ਆ ਗਈ, ਬਹੁਤ ਵਧੀਆ, ਆਰਾਮ ਕਰ, ਖਾ ਪੀ, ਪਕਾ, ਨਾਲੇ ਆਪਦੇ ਮੁੰਡੇ ਨੂੰ ਪਕਾ ਦੀਂ। ਚੰਗਾ, ਚੱਲ ਠੀਕ ਆ।
ਨੀ ਆ ਕੀ ਹੋ ਗਿਆ? ਨੀ ਮੈਂ ਤਾਂ 4 ਦਿਨ ਆਰਾਮ ਕਰਨ ਆਈ ਸੀਗੀ, ਤਾਂ ਸਾਰਾ ਗੋਲਾ ਧੰਦਾ ਮੇਰੇ ਸਿਰ ਪਾ ਗਈ। ਇਹ ਤਾਂ ਉਲਟਾ ਹੋ ਗਿਆ ਕੰਮ। ਕਿਤੇ ਤਾਂ ਮੈਂ ਸੇਵਾ ਕਰਾਉਣ ਆਈ ਸੀ, ਕਿਤੇ ਮੈਨੂੰ ਹੁਣ ਸੇਵਾ ਕਰਨੀ ਪਊਗੀ। ਆਏ ਹਾਏ, ਬੜਾ ਮਾੜਾ ਟਾਈਮ ਹੈ। ਚੱਲ ਮਣਾ, ਆਪ ਹੀ ਖਿਸਕ ਲਾ ਠੰਡੇ ਠੰਡੇ, ਆਪ ਹੀ ਆ ਜੂਗੀ ਉਹ। ਹਾਏ ਆਏ।
ਆ ਜਾ, ਆ ਜਾ ਪੁੱਤ, ਬੱਸ ਲੰਘ ਜੂਗੀ ਆਪਣੀ। ਚੱਲ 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 ਚੱਲ।
ਤੂੰ ਕਿੱਧਰ ਚੱਲੀ ਆ?
ਮੈਂ ਤਾਂ ਪਿੰਡ ਨੂੰ ਜਾ ਕੇ ਆਉਣੀ ਆ 4 ਦਿਨ।
ਕੀ ਹੋ ਗਿਆ?
ਹੋਰ ਮੈਂ ਤਾਂ ਬਾਹਲੀ ਅੱਕੀ ਪਈ ਹੈਗੀ।
ਕੀ ਹੋ ਗਿਆ ਅੱਕਣ ਨੂੰ?
ਤੈਨੂੰ ਪਤਾ ਤਾਂ ਹੈਗਾ, ਪਹਿਲਾਂ ਮਾਸੀ ਤੈਨੂੰ ਕੋਈ ਕਿੰਨਾ ਕੁਝ ਬੋਲੀ ਹੈ, ਫਿਰ ਮੈਨੂੰ ਬੋਲੀ ਗਈ ਹੈਗੀ।
ਚੱਲ ਕੋਈ ਨਾ, ਮਾਸੀ ਦਾ ਸੁਭਾਅ ਹੀ ਇਦਾਂ ਦਾ ਹੈਗਾ ਬੋਲਣ।
ਮੈਂ ਨਹੀਂ, ਮੈਂ ਤਾਂ ਤੰਗ ਆ ਗਈ ਇੱਕੋ ਦਿਨ ਚ ਹੀ। ਮੈਂ ਨਹੀਂ ਰਹਿੰਦੀ, ਮੈਂ ਤਾਂ ਜਾਨੀ, ਨਾਲੇ ਛੁੱਟੀਆਂ ਨੇ ਚਾਰ।
ਉਹ ਬਹਿ ਜਾ ਟਿਕ ਕੇ।
ਉਹ ਨਹੀਂ ਨਹੀਂ, ਮੈਂ ਨਹੀਂ, ਮੇਰੀ ਗੱਲ ਸੁਣ, ਉਹ ਮਾਸੀ ਨੂੰ ਕਹਿ ਦੇ ਰੋਟੀਆਂ ਬਣਾ ਦੂਗੀ ਤੈਨੂੰ ਤੇ ਖਾ ਲਿਓ ਦੋਨੇ ਮਾਂ ਪੁੱਤ, ਤੇ ਮੈਂ ਤਾਂ ਚੱਲੀ ਆ।
ਮੈਂ ਤਾਂ ਹੋਟਲ ਤੇ ਹੀ ਖਾ ਲੂੰ।
ਜਾਂ ਹੋਟਲ ਤੇ ਖਾ ਲਈਂ, ਜਿੱਥੇ ਮਰਜ਼ੀ ਖਾ ਲਈਂ, ਅਸੀਂ ਤਾਂ ਨਹੀਂ ਆਉਂਦੇ 20 ਦਿਨ। ਚੱਲ ਪੁੱਤ।
ਆ ਪਈਆ ਮੌਜ ਨਾਲ ਮੇਰਾ ਘਰ ਪੱਟ ਕੇ।
ਨਾ ਮੈਂ ਤੇਰਾ ਕੀ ਘਰ ਪੱਟਦਾ ਵੇ? ਹੈ ਕੀ ਬੋਲਦਾ ਤੂੰ?
ਉਹ ਬੋਲਣਾ ਨਹੀਂਗਾ, ਉਹ ਬਾਗੀ ਮੌਜ ਨਾਲ ਬਾਤ ਚੜ ਗਈ।
ਨਾ ਫਿਰ ਬਾਗੀ, ਫਿਰ ਮੈਂ ਕੀ ਕਰਾਂ? ਮੈਂ ਭਜਾਈ ਆ?
ਮੈਂ ਕੀ ਕਰਾਂ ਹੋਰ?
ਹਾਂ।
ਕਿੱਧਰ ਕਿੱਧਰ ਤਾਂ ਤੇਰੀ ਨਹੀਂ ਲੋਟ ਆਉਂਦੀ।
ਨਾ ਕੀਚਰ ਕੀਚਰ ਨੂੰ ਮੈਂ ਉਹਨੂੰ ਕੀ ਕਹਦਾ? ਮੈਂ ਤਾਂ ਚਾਹ ਦੀ ਘੁੱਟ ਕਹੀ ਸੀ, 10 ਮੈਨੂੰ ਗੱਲਾਂ ਸੁਣਾ ਗਈ ਭਈ। ਉਹ ਆਪ ਬਣਾ ਲੈਂਦੀ।
ਤੇ ਆਪ ਬਣਾ ਲੈਂਦੀ। ਜੋ ਨਹੀਂ ਕਿਸੇ ਕੰਮ ਦੀ, ਤੂੰ ਆਪ ਬਣਾ ਲੈਂਦੀ।
ਆ ਉਹਨੂੰ ਨਾ ਕਹੀਂ। ਹਾਂ, ਜੋਰੋਂ ਤਾਂ ਗੁਲਾਮ ਬਣਿਆ ਫਿਰਦਾ ਰਹਿਣਾ ਸਾਰਾ ਦਿਨ।
ਹਾਂ,
ਕੀ ਹਾਂ?
ਵਿਹਲੀਆਂ ਹੈਗੀਆਂ ਹੈਗੀਆਂ, ਸਾਰੀ ਦਿਹਾੜੀ ਕੰਮ ਨਹੀਂ।
ਹਾਂ, ਵਿਹਲੀ ਆ ਨਾ। ਵੇ ਫੇਰ ਕੀ ਹੋ ਗਿਆ ਅੱਜ ਮੈਂ 4 ਦਿਨ ਤੁਹਾਡੇ ਘਰੇ ਆ ਗਈ? ਆ ਜਦੋਂ ਤੇਰੀ ਮਾਂ ਜਾਂਦੀ ਹੁੰਦੀ ਸੀ ਨਾ, ਮੇਰੀ ਨੂੰਹ ਚੰਗਾ ਤੱਤਾ ਪਾਣੀ ਕਰਕੇ ਦਿੰਦੀ ਸੀ ਠੰਡ 'ਚ ਚਾਹ, ਗਰਮ ਗਰਮ ਪਰੌਂਠੇ ਰਜਾਈ 'ਚ ਬੈਠੀ ਨੂੰ। ਆ ਤੇਰੀ ਬਹੂ ਤੋਂ ਤਾਂ ਇੱਕ ਪਾਣੀ ਦਾ ਗਲਾਸ ਵੀ ਨਹੀਂ ਦਿੱਤਾ ਜਾਂਦਾ, ਉਹ ਵੀ 100 ਗੱਲਾਂ ਸੁਣਾਉਂਦੀ ਐ। ਨਾ ਮੇਰਾ ਮੂੰਹ ਖਲਾ।
ਕਿਹੜਾ ਖਾਧੀਆਂ ਨਹੀਂ ਗਈਆਂ?
ਖਾਧੀਆਂ ਨਹੀਂ ਨਾ, ਮੈਨੂੰ ਕਿਹੜੀ ਥਾਲੀ ਪਰੋਸਤੀ ਉਹਨੇ? ਇੱਕ ਦਿਨ ਰੋਟੀ ਦਿੱਤੀ ਐ ਹੈ ਜਿੱਦੇ ਆਈਆਂ ਆ ਬਾਗੀ, ਅੱਜ ਬਾਗੀ, ਕੱਲ ਆਈ ਸੀ, ਅੱਜ ਬਾਗੀ।
ਉਹ ਸੋਡਾ ਨਹੀਂ ਰੰਡੀ ਰੋਣਾ ਮੁੱਕਦਾ।
ਹਾਂ ਹਾਂ,
24 ਘੰਟੇ ਰੰਡੀ ਰੋਣਾ ਨਹੀਂ ਰਹਿੰਦਾ। ਪਹਿਲਾਂ ਉਹ ਲੜ ਕੇ ਹਟੀ ਆ ਮੇਰੇ ਨਾਲ ਪਰਸੋਂ ਚੌਥੇ, ਅੱਜ ਤੂੰ ਲੱਗ ਗਈ।
ਮੈਨੂੰ ਤਾਂ ਲੱਗਦਾ ਨਾ ਮੇਰੀ ਭੈਣ ਵਿਚਾਰੀ ਤੁਹਾਡੇ ਤੋਂ ਦੁਖੀ ਹੋ ਕੇ ਗਈ ਐ। ਹਾਂ, ਜਿਹੜੇ ਹਿਸਾਬ ਨਾਲ ਤੇਰੀ ਬਹੂ ਲੱਛਣ ਕਰਦੀ ਐ, ਡੰਡਾ ਨਹੀਂ ਚੱਕਿਆ ਜਾਂਦਾ ਤੇਰੇ ਤੋਂ। ਹੈਂ?
ਸਾਥੋਂ ਨਹੀਂ ਚੱਕਿਆ ਜਾਂਦਾ।
ਹਾਂ, ਤੇ ਚਾਤੋਂ ਨਹੀਂ ਚੱਕਿਆ ਜਾਂਦਾ।
ਹਾਂ
ਉਹ ਮੇਰਾ ਮੁੰਡਾ ਦੇਖ ਲਾ, ਐ ਟੰਗ ਕੇ ਰੱਖਦਾ ਸੂਲੀ ਚ, ਮਜਾਲ ਐ ਬੋਲ ਜੇ, ਨੀਵੀਂ ਪਾ ਲੈਂਦੀ ਐ ਜੇ ਮਾੜੀ ਜਿਹਾ ਖੰਗੂਰਾ ਮਾਰਦਾ।
ਹਾਂ,
ਹਾਂ, ਤੁਹਾਡੇ ਚ ਕੱਖ ਕੰਡਾ ਹੈ ਹੀ ਨਹੀਂ ਮਾੜਾ ਮੋਟਾ।
ਅੱਛਾ, ਹਾਂ, ਉਹ ਵੀ ਕਾਹਨੂੰ ਕਿਸੇ ਦੀ ਧੀ ਹੈਗੀ।
ਹਾਂ। ਨਾ ਫਿਰ ਜੇ ਧੀ ਐ ਫਿਰ ਸਿਰ ਤੇ ਚੜਾ ਕੇ ਰੱਖਣੀ ਐ।
ਹਾਂ, ਤੇ ਚੜਾ ਕੇ ਰੱਖਣੀ ਆ।
ਨਾ ਧੀ ਨੂੰ ਐ ਨਹੀਂ ਸਿਖਾਇਆ ਉਹਦੇ ਮਾਂ-ਬਾਪ ਨੇ ਵੀ ਵੱਡਿਆਂ ਦੀ ਸੇਵਾ ਕਰੇ। ਫੇਰ ਕੀ ਹੋ ਗਿਆ ਜੇ 4 ਦਿਨ ਤੁਹਾਡੇ ਘਰੇ ਆ ਗਈ ਹੈ? ਤੁਸੀਂ ਤਾਂ ਮੇਰੀ ਇੰਨੀ ਕੁੱਤੇ ਖਾਣੀ ਕੀਤੀ ਆ। ਜੇ ਕਿਤੇ ਮੇਰੀ ਭੈਣ ਘਰੇ ਹੁੰਦੀ, ਦੇਖ ਕੇ ਮੈਨੂੰ ਕਦੇ ਨਹੀਂ ਸੀ ਆਇਆ। ਜੇ ਮੇਰੀ ਭੈਣ ਨਾ ਆਪਦੀ ਧੀ ਕੋਲ ਨਾ ਜਾਂਦੀ, ਮੇਰਾ ਹਾਲ ਨਹੀਂ ਸੀ ਹੋਣਾ। ਇੰਨੀ ਕੁੱਤੇ ਖਾਣੀ ਕਰਾ ਲਈ। ਕੋਈ ਨਾ, ਮੈਂ ਹੀ ਵਗ ਜਾਣੀ ਆ। ਹਾਂ, ਜੇ ਤੂੰ ਠੰਡਾ ਸੀਲਾ ਹੋ ਜਾਏਗਾ, ਮੈਂ ਹੀ ਵਗ ਜਾਣੀ ਆ।
ਪਹਿਲਾਂ ਉਹ ਬਾਗੀ, ਹੁਣ ਮਾਸੀ ਬਾਗੀ। ਮੈਨੂੰ ਕਿਹੜਾ ਪੂੜੇ ਪਕਾ ਕੇ ਦੇਊਗਾ? ਢਾਬੇ ਤੇ ਖਾਣੀਆਂ ਪੈਣਗੀਆਂ। ਕਰਦਾ ਫੋਨ ਢਾਬੇ ਵਾਲਿਆਂ ਨੂੰ।